ਇਹ ਆਸਾ ਜੀ ਅਮਨਦੀਪ ਹਸਪੀਟਲ ਜਿਹੜਾ ਬਣਿਆ ਜੀ ਡੈਂਟਲ ਕਾਲਜ ਦੇ ਵਿੱਚ ਉਥੋਂ ਦਵਾਈ ਲੈ ਕੇ ਤੇ ਫੁੱਟਪਾਥ ਤੇ ਨਾਲ ਨਾਲ ਜਾ ਰਹੇ ਸੀ ਤੇ ਪਿੱਛੋਂ ਗੱਡੀ ਤੇਜ਼ ਰਫਤਾਰ ਨਾਲ ਆ ਰਹੀ ਸੀ ਉਹਨਾਂ ਗੱਡੀ ਦੇ ਪਿੱਛੋਂ ਮੋਟਰਸਾਈਕਲ ਦੇ ਵਿੱਚ ਮਾਰੀ ਤੇ ਜਿੰਦੇ ਨਾਲ ਵੀ ਕਾਫੀ ਜਿਆਦੀਆਂ ਚਾਚੀ ਜੀ ਨੂੰ ਸੱਟਾਂ ਲੱਗੀਆਂ ਨੇ ਉਹ ਜਰੀਏ ਇਲਾਜ ਅਮਰਸਰ ਸਾਹਿਬ ਅਮਨਦੀਪ ਹਸਪੀਟਲ ਚ ਨੇ ਪ੍ਰਾਈਵੇਟ ਹਸਪੀਟਲ ਜੇ ਚਾਚਾ ਜੀ ਦੀ ਮੌਕੇ ਤੇ ਡੈਥ ਹੋ ਗਈ ਤੇ ਕੋਈ ਕਰੀਬੀ ਸਾਡੇ ਉਥੇ ਪਿੰਡ ਦੇ ਸੀ ਜਿਨ੍ਹਾਂ ਸਾਨੂੰ ਫੋਨ ਕਰਕੇ ਇਤਲਾਹ ਦਿੱਤੀ ਵੀ ਬਗੇਲ ਸਿੰਘ ਦਾ ਐਕਸੀਡੈਂਟ ਹੋ ਗਿਆ ਤੇ ਤੁਸੀਂ ਜਲਦੀ ਤੋਂ ਜਲਦੀ ਪਹੁੰਚੋ ਸਾਡੇ ਪਹੁੰਚਦਿਆਂ ਤੱਕ ਡੈਥ ਹੋ ਚੁੱਕੀ ਸੀ ਅਸੀਂ ਪ੍ਰਸ਼ਾਸਨ ਤੋਂ ਇਹ ਹੀ ਮੰਗ ਕਰਨਾ ਚਾਹੁੰਦੇ ਆ ਵੀ ਜਲਦ ਤੋਂ ਜਲਦ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਦੋਸ਼ੀਆਂ ਨੂੰ ਬੰਦ ਦੀ ਸਜ਼ਾ ਦਿੱਤੀ ਜਾਵੇ ਇਹ ਮੇਰੀ ਭੁਆਜੀ ਦਾ ਬੇਟਾ ਜੀ ਤੇ ਉਹਨਾਂ ਦੀ ਨੋਸ ਨਾਲ ਦਵਾਈ ਲੈ ਕੇ ਅਮਨਦੀ ਹਸਪੀਟਲ ਤੋਂ ਨਿਕਲੇ ਸੀ ਤੇ ਪਿੰਡ ਨੂੰ ਜਾ ਰਹੇ ਸੀ ਗੁਰਦੁਆਰਾ ਸਾਹਿਬ ਜੀਤਪੁਰ ਸਾਹਿਬ ਮੱਥਾ ਟੇਕਣ ਵਾਸਤੇ ਹਾਂ ਜੀ ਜਦੋਂ ਆਗੋਂ ਨਿਕਲੇ ਤੇ ਗੱਡੀ ਤੇਜ਼ ਰਫ਼ਤਾਰ ਨਾਲ ਇਹਨਾਂ ਦੀ ਜਿਹੜੀ ਆਪਦੇ ਹੱਥ ਜਾ ਰਹੇ ਸੀ ਇਹ ਤੇ ਉਹ ਗੱਡੀ ਮਗਰੋਂ ਵੱਜੀ ਹੈ ਜੀ ਤੇ ਉਹਨੇ ਸਾਡੇ ਜਿਹੜਾ ਉਹ ਆ ਜੀ ਹਾਂਜੀ ਮੋਟਰਸਾਈਕਲ ਤੇ ਸਵਾਰ ਸੀ ਹਾਂਜੀ ਹਾਂਜੀ ਕਿੱਥੋਂ ਦੀ ਮਾਰਿਆ ਗੱਡੀ ਹਾਂਜੀ ਗੱਡੀ ਉੱਤੇ ਚੜਾ ਤੀ ਉਹ ਮੌਕੇ ਤੇ ਮੌਤ ਮੌਕੇ ਤੇ ਮੌਤ ਹੋ ਗਈ ਤੇ ਦੂਜੀ ਸਾਡੀ ਜਿਹੜੀ ਬੀਬੀ ਉਹ ਜ਼ੇਰੇ ਲਾਜ ਜੰਮਰਸਰ ਦੇ ਜ਼ਖਮੀ ਹਾਂਜੀ ਬਹੁਤ ਜ਼ਿਆਦੀਆਂ ਸੱਟਾਂ ਲੱਗੀਆਂ ਅਲਟੀਮਾ ਨੂੰ ਕਾਰਵਈ ਬਸ ਕਾਰਵਾਈ ਇਹ ਕਾਨੂੰਨੀ ਕਾਰਵਾਈ ਸਰਕਾਰ ਜਿਹੜੀ ਕਰੇ ਜੀ ਬੰਦ ਜਿਹੜੀ ਜੋ ਵੀ ਬੰਦ ਦੀ ਸਾਰੀ ਕਾਨੂੰਨੀ ਕਾਰਵਾਈ ਕਰੇ ਸਰਕਾਰ ਦੀ ਇਹ ਜੀ ਅਮਨਦੀਪ ਹਸਪੀਟਲ ਤੋਂ ਇਹ ਜਿਹੜਾ ਮਰਨ ਵਾਲਾ ਬਕੇਲ ਸਿੰਘ ਹੈ ਸਾਨੂੰ ਗੁਰਲਾਲ ਸਿੰਘ ਵਾਸੀ ਨਸੀਰਾ ਖਲਚੀਆਂ ਦਾ ਉੱਥੋਂ ਦਵਾਈ ਵਗੈਰਾ ਲੈ ਕੇ ਤੇ ਗੁਰਦੁਆਰਾ ਸਾਹਿਬ ਜਾ ਰਹੇ ਸੀ ਪਰ ਇਹ ਬਜੀਦਪੁਰ ਮੱਥਾ ਟੇਕਣ ਵਾਸਤੇ ਤਾਂ ਰਸਤੇ ਦੇ ਵਿੱਚ ਜਾਂਦੇ ਜਾਂਦੇ ਪਿੱਛੋਂ ਕਾਰ ਆਈ ਸਵਿਫਟ ਉਹਦੀ ਟੱਕਰ ਵੱਜੀ ਉਹ ਟੱਕਰ ਵੱਜਣ ਦੇ ਨਾਲ ਇਹ ਮੋਟਰਸਾਈਕਲ ਤੋਂ ਦੋਨੋਂ ਹੀ ਇਹਦੀ ਵਾਈਫ ਕੁਲਜੀਤ ਕੌਰ ਵੀ ਨਾਲ ਸੀ ਉਹ ਦੋਨੋਂ ਮੋਟਰਸਾਈਕਲ ਤੋਂ ਡਿੱਗਣ ਕਰਕੇ ਜਿਹੜਾ ਵਕੀਲ ਸੀ ਉਹਦੇ ਜਿਆਦਾ ਸੱਟਾਂ ਵੱਜਣ ਕਰਕੇ ਉਹਦੀ ਮੌਤ ਹੋ ਗਈ ਹੈ ਹਸਪੀਟਲ ਅਮਨਦੀਪ ਪਤਾ ਲੱਗਿਆ ਸੀ ਉੱਥੋਂ ਰੁਕਾਉਣ ਤੇ ਫਿਰ ਅਸੀਂ ਕਾਰਵਾਈ ਕੀਤੀ ਹੈ ਜਿਹੜੀ ਉਹਦੀ ਵਾਈਫ ਕੁਲਜੀਤ ਕੌਰ ਆ ਉਹ ਅੰਮ੍ਰਿਤਸਰ ਦਾਖਲ ਹੈ ਉਹਦੇ ਜਿਹੜਾ ਇਹਦੀ ਡੈਥ ਹੋਈ ਹੈ ਐਕਸੀਡੈਂਟ ਹੋਣ ਸੰਬੰਧੀ ਜਿਹੜਾ ਮੁਕਦਮਾ ਦਰਜ ਕਰਤਾ ਹੁਣ ਪੋਸਟਮਾਰਟ ਕਰਵਾਇਆ ਜਾ ਰਿਹਾ ਹੈ ਪੋਸਟਮਾਰਟ ਹੁਣ ਕਰਨ ਤੋਂ ਬਾਅਦ ਡੈੱਡ ਬੋਡੀ ਜਿਹੜੀ ਵਾਰਸਾਂ ਦੇ ਵੱਲ ਕੀਤੀ ਜਾ ਰਹੀ ਗੱਡੀ ਚੱਲ ਫੜਿਆ ਗਿਆ ਹਾਂਜੀ ਗੱਡੀ ਚੱਲ ਫੜਿਆ ਹੈ ਜੀ ਕਾਰਵਾਈ ਕੀਤੀ ਹੈ ਹਾਂਜੀ ਕਾਰਵਾਈ ਕੀਤੀ ਜਾ ਰਹੀ ਹੈ ਇਹ ਆਸਾ ਜੀ ਅਮਨਦੀਪ ਹਸਪੀਟਲ ਜਿਹੜਾ ਬਣਿਆ ਜੀ ਡੈਂਟਲ ਕਾਲਜ ਦੇ ਵਿੱਚ ਉਥੋਂ ਦਵਾਈ ਲੈ ਕੇ ਤੇ ਫੁੱਟਪਾਥ ਤੇ ਨਾਲਾ ਜਾ ਰਹੇ ਸੀ ਤੇ ਪਿੱਛੋਂ ਗੱਡੀ ਤੇਜ਼ ਰਫਤਾਰ ਨਾਲ ਆ ਰਹੀ ਸੀ ਉਹਨਾਂ ਗੱਡੀ ਦੇ ਪਿੱਛੋਂ ਮੋਟਰਸਾਈਕਲ ਦੇ ਵਿੱਚ ਮਾਰੀ ਤੇ ਜਿੰਦੇ ਨਾਲ ਵੀ ਕਾਫੀ ਜਿਆਦੀਆਂ ਚਾਚੀ ਜੀ ਨੂੰ ਸੱਟਾਂ ਲੱਗੀਆਂ ਨੇ ਉਹ ਜਰੀਏ ਇਲਾਜ ਅਮਰਸਰ ਸਾਹਿਬ ਅਮਨਦੀਪ ਹਸਪੀਟਲ ਚ ਨੇ ਪ੍ਰਾਈਵੇਟ ਹਸਪੀਟਲ ਜੇ ਚਾਚਾ ਜੀ ਦੀ ਮੌਕੇ ਤੇ ਡੈਥ ਹੋ ਗਈ ਤੇ ਕੋਈ ਕਰੀਬੀ ਸਾਡੇ ਉਥੇ ਪਿੰਡ ਦੇ ਸੀ ਜਿਨ੍ਹਾਂ ਸਾਨੂੰ ਫੋਨ ਕਰਕੇ ਇਤਲਾਹ ਦਿੱਤੀ ਵੀ ਬਗੇਲ ਸਿੰਘ ਦਾ ਐਕਸੀਡੈਂਟ ਹੋ ਗਿਆ ਤੇ ਤੁਸੀਂ ਜਲਦੀ ਤੋਂ ਜਲਦੀ ਪਹੁੰਚੋ ਸਾਡੇ ਪਹੁੰਚਦਿਆਂ ਤੱਕ ਡੈਥ ਹੋ ਚੁੱਕੀ ਸੀ ਅਸੀਂ ਪ੍ਰਸ਼ਾਸਨ ਤੋਂ ਇਹੇ ਮੰਗ ਕਰਨਾ ਚਾਹੁੰਦੇ ਆ ਵੀ ਜਲਦ ਤੋਂ ਜਲਦ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਦੋਸ਼ੀਆਂ ਨੂੰ ਬੰਦ ਦੀ ਸਜ਼ਾ ਦਿੱਤੀ ਜਾਵੇ